ਚੱਕਾ ਨਹੀਂ ਖੁੱਲੂਗਾ ਜਿਹੜਾ ਚੱਕਾ ਖੁੱਲੂਗਾ, ਸਾਡੀ ਮੌਤ ਦੁਬਾਰਾ ਦੇਖੂਗਾ ਚੱਕਾ।
ਇਹ ਤਸਵੀਰਾਂ ਭਵਾਨੀਗੜ੍ਹ ਵਿੱਚ ਚੰਡੀਗੜ੍ਹ-ਬਠਿੰਡਾ ਨੈਸ਼ਨਲ ਹਾਈਵੇ ਦੀਆਂ ਨੇ। ਇੱਥੇ ਚੱਲ ਰਹੇ ਧਰਨੇ 'ਚ ਉਸ ਸਮੇਂ ਤਣਾਅ ਪੈਦਾ ਹੋ ਗਿਆ ਜਦੋਂ ਸ਼ਹਿਰ ਵਾਸੀਆਂ ਨੇ ਬਿਜਲੀ ਮੁਲਾਜ਼ਮਾਂ ਤੇ ਬਿਜਲੀ ਕੱਟਣ ਦਾ ਇਲਜ਼ਾਮ ਲਾਇਆ। ਦਰਅਸਲ ਪਿਛਲੇ ਦਿਨ ਤੋਂ ਭਵਾਨੀਗੜ੍ਹ 'ਚ ਚੰਡੀਗੜ੍ਹ-ਬਠਿੰਡਾ ਨੈਸ਼ਨਲ ਹਾਈਵੇ ਤੇ ਧਰਨਾ ਜਾਰੀ ਹੈ। ਇੱਥੇ ਕਰੰਟ ਲੱਗਣ ਕਾਰਨ ਮਾਰੇ ਗਏ ਸਹਾਇਕ ਲਾਈਨਮੈਨ ਕਮਲਜੀਤ ਸਿੰਘ ਦੀ ਲਾਸ਼ ਰੱਖ ਕੇ ਕੌਮੀ ਮਾਰਗ ਜਾਮ ਕੀਤਾ ਹੋਇਆ ਹੈ। ਪੀੜਤ ਪਰਿਵਾਰ ਅਤੇ ਸਾਥ ਦੇ ਰਹੀਆਂ ਜਥੇਬੰਦੀਆਂ ਦੀ ਮੰਗ ਹੈ ਕਿ ਮ੍ਰਿਤਕ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਪਰਿਵਾਰ ਨੂੰ 1 ਕਰੋੜ ਦਾ ਮੁਆਵਜ਼ਾ ਮਿਲੇ। ਨੇੜਲੇ ਪਿੰਡ ਬਲਿਆਲ 'ਚ ਘਰੇਲੂ ਬਿਜਲੀ ਨੂੰ ਠੀਕ ਕਰਦੇ ਸਮੇਂ ਅਚਾਨਕ ਕਰੰਟ ਲੱਗਣ ਕਾਰਨ ਸਹਾਇਕ ਲਾਈਨਮੈਨ ਦੀ ਮੌਤ ਹੋ ਗਈ ਸੀ।
ਸਾਡੇ ਭਵਾਨੀਗੜ੍ਹ ਦੀ ਸ਼ਹਿਰ ਦੀ ਲਾਈਟ ਨਹੀਂ ਹੈਗੀ, ਠੀਕ ਹੈ ਜੀ। ਇਹ ਉਹਨੇ ਧਰਨਾ ਲਾ ਰੱਖਿਆ ਜੀ, ਇਹਨਾਂ ਨੇ ਬੰਦ ਕਰ ਰੱਖੀ ਹੈ। ਇਹਨਾਂ ਦਾ ਇੱਕ ਮਰਿਆ, ਆਪਣੇ 20 ਮਰਨਗੇ। ਕੋਈ ਕਿਸੇ ਦਾ ਬੁੜਾ ਠੇਰਾ ਮਰੂਗਾ, ਕਿਸੇ ਦਾ ਕੋਈ ਜਵਾਕ ਜੱਲਾ ਮਰੂਗਾ। ਇਹ 'ਚ ਗੱਲ ਇਹ ਹੈ ਜੀ, ਠੀਕ ਹੈ ਜੀ, ਸਾਡੇ ਡੰਗਰ ਤਿਹਾਏ ਮਰ ਰਹੇ ਨੇ।
ਸਾਡੇ ਡੰਗਰ ਮਾਰ ਰਹੇ ਨੇ ਜੀ।
ਇਹ 'ਚ ਕੀ ਗੱਲ ਹੈ ਜੀ? ਇਹਨਾਂ ਨੇ ਮਰਿਆ,
ਸ਼ਾਮ ਦੇ 4 ਵਜੇ ਦੀ ਲਾਈਟ ਕੱਟ ਰੱਖੀ ਹੈ ਜੀ।
ਇਹਨਾਂ ਨੇ ਸਾਰੀ ਲਾਈਟ ਕੱਟ ਰੱਖੀ ਹੈ, ਚਾਹੇ ਕੋਈ ਐਸਡੀਓ ਹੈ, ਚਾਹੇ ਕੋਈ ਹੈ। ਬਾਈ ਜੀ, ਅਸੀਂ ਤਾਂ ਕਹਿੰਦੇ ਆ ਵੀ ਇਹ ਸਾਡਾ ਹੀ ਮਰਿਆ ਉਹ, ਇਹਨਾਂ ਦਾ ਨਹੀਂ ਮਰਿਆ, ਸਾਡਾ ਮਰਿਆ। ਪਰ ਕੋਈ ਸਾਲਾ ਵੀ ਇਹਦਾ ਨਹੀਂ ਵੀ ਇੱਕ ਮਰਿਆ ਤਾਂ 20 ਮਾਰ ਦਈਏ।
ਇਨਸਾਫ ਦੀ ਮੰਗ ਨੂੰ ਲੈ ਕੇ ਡਟੇ ਹੋਏ ਨੇ।
ਨਹੀਂ, ਇਸ
ਸਾਡੇ ਸ਼ਹਿਰ ਦੀ ਲਾਈਟ ਚਾਲੂ ਹੋਵੇ।
ਸਾਡਾ ਇਨਸਾਫ ਕਾਹਦਾ ਬਾਈ? ਜੇ ਇਹਨਾਂ ਇੱਕ ਮਰ, ਸਾਡੇ 20 ਮਰ ਗਏ, ਫਿਰ ਕੀ ਕਰਾਂਗੇ ਆਪਾਂ?
ਸਾਡੀ ਜਿਹੜੀ ਮੈਨੇਜਮੈਂਟ ਹੈ, ਸਰਕਾਰ ਆ, ਉਹਨਾਂ ਕੋਲੇ ਮੰਗ ਰੱਖੀ ਹੋਈ ਸੀ ਕਿ ਜਿਹੜੇ ਸਾਡੇ ਸਾਥੀ ਸ਼ਹੀਦ ਹੁੰਦੇ ਨੇ ਉਹਨਾਂ ਨੂੰ, ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਜਿਨ੍ਹਾਂ ਦੀ ਮੌਤ ਹੁੰਦੀ ਹੈ, ਉਹਨਾਂ ਨੂੰ ਸਿਕਿਉਰਿਟੀ ਸੁਰੱਖਿਆ ਫੋਰਸਾਂ ਦੀ ਤਰਜ਼ ਤੇ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ ਤੇ ਉਹਨਾਂ ਨੂੰ ਸ਼ਹੀਦ ਦਾ ਜਿਹੜਾ ਦਰਜਾ ਦਿੱਤਾ ਜਾਵੇ। ਇਸੇ ਮੰਗ ਨੂੰ ਲੈ ਕੇ ਜਿਹੜੀ ਅੱਜ ਸਾਡੀ ਜਿਹੜੀ ਇੱਥੇ ਰੋਸ ਪ੍ਰਦਰਸ਼ਨ ਸੀਗਾ ਤੇ ਇਸ ਵਿਸ਼ੇ ਸੰਬੰਧੀ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਨੇ ਸਾਨੂੰ ਮੀਟਿੰਗ ਲਈ ਸੱਦਿਆ ਸੀਗਾ ਤੇ ਉੱਥੇ ਉਹਨਾਂ ਨੇ ਕਿਹਾ ਕਿ ਸਵੇਰੇ ਵੱਡੇ ਅਧਿਕਾਰੀ ਆ ਕੇ ਇੱਥੇ ਉਹ ਐਲਾਨ ਕਰਕੇ ਜਾਣਗੇ ਤੇ ਕੱਲ੍ਹ ਨੂੰ ਬੋਰਡ ਆਫ ਡਾਇਰੈਕਟਰ ਦੀ ਸਾਡੀ ਮੀਟਿੰਗ ਹੈ ਤੇ ਉਹਦੇ 'ਚ ਇਸ ਸੰਬੰਧੀ ਜਿਹੜਾ ਏਜੰਡਾ ਉਹ ਲਾਇਆ ਜਾਵੇ। ਵੀ ਸਾਡੀ ਜੋ ਉਹਨਾਂ ਨਾਲ ਸਹਿਮਤੀ ਬਣੀ ਸੀ ਕਿ ਵੀ ਇੱਕ ਪਾਸੇ ਦੀ ਟ੍ਰੈਫਿਕ ਅਸੀਂ ਅਲਾਉ ਕਰਾਂਗੇ ਤੇ ਉਹ ਟ੍ਰੈਫਿਕ ਚੱਲ ਰਹੀ ਹੈ। ਟ੍ਰੈਫਿਕ ਦਾ ਨਾ ਸਾਨੂੰ ਲੋਕਾਂ ਨੂੰ ਕੋਈ ਪਰੇਸ਼ਾਨ ਕਰਨ ਦਾ ਪਹਿਲਾਂ ਇਰਾਦਾ ਸੀਗਾ, ਨਾ ਹੁਣ ਇਰਾਦਾ। ਸਾਡੀ ਸੀਗੀ ਵੀ ਸਾਡੀ ਜਿਹੜੀ ਮੰਗ ਦੀ ਆ, ਉਹ ਸਵੇਰ ਤੋਂ ਪ੍ਰਸ਼ਾਸਨ ਨੇ ਜਿਹੜੀ ਸਾਡੀ ਸਹੀ ਤਰੀਕੇ ਨਾਲ ਸੁਣਵਾਈ ਨਹੀਂ ਕੀਤੀ। ਜੇ ਉਹ ਗੱਲਬਾਤ ਪਹਿਲਾਂ ਹੋਈ ਹੁੰਦੀ ਤਾਂ ਸ਼ਾਇਦ ਇਹਦਾ ਰਾਹ ਪਹਿਲਾਂ ਖੁੱਲ੍ਹ ਸਕਦਾ ਸੀ। ਬਿਜਲੀ ਸਪਲਾਈ ਬੰਦ ਨਹੀਂ ਕੀਤੀ ਗਈ। ਹਾਂ, ਜੇ ਕੋਈ ਫਾਲਟ ਪੈ ਗਿਆ ਤਾਂ ਉਹ ਫਾਲਟ ਦੀ ਜਿਹੜੀ ਉਹ ਸੀ, ਕਿਉਂਕਿ ਸਾਡਾ ਫੈਸਲਾ ਹੀ ਜਥੇਬੰਦਕ ਫੈਸਲਾ, ਕਿਉਂਕਿ ਸਾਡੇ ਜਿਹੜੇ ਸਾਥੀ ਨੇ ਉਹਨਾਂ ਦੀ ਸੁਣਵਾਈ ਪਿਛਲੇ ਲੰਮੇ ਸਮੇਂ ਤੋਂ ਨਹੀਂ ਹੋ ਰਹੀ। ਦੇਖੋ, ਮੈਂ ਪਹਿਲਾਂ ਵੀ ਕਿਹਾ ਵੀ ਜਾਨ ਤੋਂ ਜ਼ਰੂਰੀ ਕੋਈ ਚੀਜ਼ ਨਹੀਂ। ਸਾਡੇ ਇਸ ਡੇਢ ਮਹੀਨੇ ਦੌਰਾਨ ਲਗਭਗ 20 ਤੋਂ 22 ਸਾਥੀ ਸਾਡੇ ਜਿਹੜੇ ਨੇ ਉਹ ਜਾਨ ਤੋਂ ਹੱਥ ਹੋ ਗਏ, ਕਈਆਂ ਦੇ ਬਹੁਤ ਗੰਭੀਰ ਹਾਦਸੇ ਹੋ ਚੁੱਕੇ ਨੇ, ਪਰੰਤੂ ਸਾਡੀ ਇਸ ਮੰਗ ਵੱਲ ਕੋਈ ਸੁਣਵਾਈ ਨਹੀਂ ਹੋ ਰਹੀ ਸੀਗੀ। ਸੋ ਇਸ ਕਰਕੇ ਸਾਡਾ ਇਹ ਫੈਸਲਾ ਸੀਗਾ ਤੇ ਇੱਥੋਂ ਇਹ ਵੀ ਗੱਲ ਸਾਬਤ ਹੁੰਦੀ ਹੈ ਕਿ ਪ੍ਰਸ਼ਾਸਨ ਨੇ ਸ਼ਾਇਦ ਸਾਡਾ ਦਬਾਅ ਇਸੇ ਕਰਕੇ ਮੰਨਿਆ ਸੀਗਾ, ਕਿਉਂਕਿ ਸਾਡਾ ਜਿਹੜਾ ਅਦਾਰਾ ਬੜਾ ਮਹੱਤਵਪੂਰਨ ਅਦਾਰਾ ਹੈ। ਬਿਜਲੀ ਅੱਜ ਦੇ ਸਮੇਂ 'ਚ ਕਿੱਡੀ ਵੱਡੀ ਜ਼ਰੂਰਤ ਹੈ, ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਹੈ।